ਲੋ ਜੀ, ਸਤਿ ਸ਼੍ਰੀ ਅਕਾਲ। ਆ ਗਿਆ ਆਪਣਾ ਬਲੌਗ। ਬਲੌਗ ਦੇ ਨਾਲ ਨਾਲ ਅੱਜ ਆ ਗਿਆ ਆਪਾਂ ਨੂੰ ਇੱਕ ਵਿਆਹ ਦਾ ਇਨਵੀਟੇਸ਼ਨ। ਇਹ ਹੈ ਆਪਣਾ ਭਾਂਜਾ, ਕੈਨੇਡਾ ਤੋਂ ਵਿਆਹ ਕਰਾਉਣ ਵਾਸਤੇ ਆਇਆ ਹੋਇਆ ਇੰਡੀਆ। ਦਿਖਾਵਾਂਗੇ ਤੁਹਾਨੂੰ ਵੀਡੀਓ 'ਚ ਵਿਆਹ ਵੀ। ਤੇ ਬਾਹਰ ਨਿਕਲ ਕੇ ਵੇਖਿਆ, ਬਹੁਤ ਸੋਹਣਾ ਮੌਸਮ ਸੀ, ਸਤਰੰਗੀ ਮੀਂਹ ਪੈ ਰਹੀ ਸੀ। ਦੱਸਿਓ ਕਮੈਂਟਾਂ 'ਚ ਕੀ ਕਹਿੰਦੇ ਇੰਗਲਿਸ਼ 'ਚ ਇਹਨੂੰ। ਲੋ ਜੀ, ਹੋ ਗਏ ਆਪਾਂ ਤਿਆਰ ਤੇ ਚੱਕਿਆ ਆਪਣਾ ਮੋਟਰਸਾਈਕਲ। ਅੱਜ ਆਪਾਂ ਚੱਲੇ ਹਾਂ ਪਟਿਆਲੇ ਤੇ ਛੋਟਾ ਭਾਈ ਛੱਡਣ ਜਾ ਰਿਹਾ ਆਪਾਂ ਨੂੰ, ਕਿਉਂਕਿ ਗਾਂਹ ਤੋਂ ਫਰੈਂਡ ਆਪਣਾ ਗੱਡੀ ਲੈ ਕੇ ਜਾਊਗਾ, ਉਹਦੇ ਨਾਲ ਚੱਲਦੇ ਹਾਂ। ਲਓ ਜੀ, ਪਹੁੰਚੇ ਫਰੈਂਡ ਦੇ ਘਰ। ਇਹ ਗੱਡੀ ਲੈ ਕੇ ਜਾ ਰਿਹਾ ਮੁੰਡਾ, ਇਹਦੇ ਨਾਲ ਚੱਲੇ ਆ ਸਾਰੇ। ਦੋ ਤਿੰਨ ਜਣੇ ਹੋਰ ਆ, ਰਸਤੇ 'ਚੋਂ ਚੱਕਣੇ ਆ। ਚੱਕੀ ਗੱਡੀ ਤੇ ਚਾਲੇ ਪਾਤੇ ਆਪਣੀ ਮੰਜ਼ਿਲ ਵੱਲ ਨੂੰ। ਲਓ ਜੀ, ਦੋ ਜਣੇ ਤਾਂ ਚੱਕ ਲਏ, ਰਹਿ ਗਿਆ ਇੱਕ, ਉਹਦੇ ਵੱਲ ਵੱਧਦੇ ਹਾਂ। ਤੇ ਇਹ ਸਾਡੇ ਪ੍ਰਧਾਨ ਜੀ ਜਗਜੀਤ ਸਿੰਘ ਢਿੱਲੋਂ ਸੜਕ 'ਤੇ ਖੜ੍ਹੇ ਸੀ, ਅੱਧੀਆਂ ਬਾਹਾਂ ਵਾਲੀ ਪਾ ਕੇ ਸ਼ਰਟ, ਬਿਠਾਇਆ ਗੱਡੀ 'ਚ, ਕਹਿੰਦੇ ਖਿੱਚ ਲਓ ਕਰਾਂ, ਬਾਟ ਲੰਮੀ ਹੈ, ਭਰਾਓ ਤੇਲ ਦੀ ਟੈਂਕੀ। ਗੱਡੀ 'ਚ ਕਰਾ ਕੇ ਤੇਲ ਫੁੱਲ ਅਤੇ ਖਿੱਚਤੀ ਪਟਿਆਲੇ ਵੱਲ ਨੂੰ। ਰਸਤੇ 'ਚ ਲੱਗਿਆ ਹੋਇਆ ਸੀ ਜਾਮ, ਕੋਈ ਸਫੈਦਾ ਸੁੱਕਿਆ ਹੋਇਆ ਸੀ, ਉਹਨੂੰ ਸਿੱਟ ਰਹੇ ਸੀ ਕਿਉਂਕਿ ਹਾਦਸਾ ਹੋ ਸਕਦਾ ਸੀ ਕਦੇ ਵੀ। ਤੇ ਉਹ ਤੋਂ ਬਾਅਦ ਸਫ਼ਰ ਸੀਗਾ ਲੰਮਾ, ਦੋ ਤਿੰਨ ਘੰਟਿਆਂ ਤੋਂ ਬਾਅਦ ਪਹੁੰਚੇ ਆਪਾਂ ਗੋਗੀ ਵੈਸ਼ਨੂੰ ਢਾਬੇ 'ਤੇ ਅਤੇ ਇੱਥੇ ਬਹਿ ਕੇ ਪੀਤੀ ਚਾਹ। ਲਓ ਜੀ, ਪਹੁੰਚੇ ਪਟਿਆਲੇ ਬਰਾਦਰੀ ਪਾਰਕ 'ਚ। ਇੱਥੇ ਮੀਟਿੰਗ ਹੈ ਮੁਲਾਜ਼ਮਾਂ ਦੀ, ਉਹਨਾਂ ਦੀਆਂ ਸਮੱਸਿਆਵਾਂ ਸੰਬੰਧੀ ਕੋਈ ਵਿਚਾਰ ਚਰਚਾ ਕਰਨੀ ਹੈ। ਅਤੇ ਤੁਸੀਂ ਪਹਿਲਾਂ ਵੇਖੋ ਪਾਰਕ ਬਹੁਤ ਸੋਹਣਾ ਬਣਿਆ ਹੋਇਆ। ਅੱਗੇ ਜਾ ਕੇ ਵੇਖਿਆ ਤਾਂ ਮੀਟਿੰਗ ਸਟਾਰਟ ਹੋ ਹੋ ਚੁੱਕੀ ਸੀਗੀ, ਲੇਟ ਸੀਗੀ ਅਸੀਂ। ਪਹੁੰਚੇ ਮੀਟਿੰਗ 'ਚ, ਸੁਣੇ ਸਾਰਿਆਂ ਦੇ ਵਿਚਾਰ ਬੈਠ ਕੇ। ਲਓ ਜੀ, ਇੱਥੇ ਮੀਟਿੰਗ ਨੂੰ ਕਰਦੇ ਹਾਂ ਖਤਮ। ਮੁਲਾਜ਼ਮਾਂ ਦੀਆਂ ਤਨਖਾਹਾਂ ਰੋਕੀਆਂ ਹੋਈਆਂ ਸੀ ਸਰਕਾਰ ਨੇ, ਉਹਦੇ ਸੰਬੰਧ ਵਿੱਚ ਜੋ ਐਕਸ਼ਨ ਲੈਣਾ ਸੀ ਉਹਦੇ ਬਾਰੇ ਵਿਚਾਰ ਚਰਚਾ ਕੀਤੀ ਸੀ ਮੀਟਿੰਗ ਦੇ ਵਿੱਚ। ਅਤੇ ਇੰਨੇ ਮੇਰੀ ਨਿਗਾਹ ਪਈ ਉੱਪਰ ਦਰੱਖਤ ਵੱਲ, ਸ਼ਾਇਦ ਚਮਗਿੱਦੜ ਲੌਂਕ ਰਹੇ ਸੀ। ਬਹੁਤ ਵਧੀਆ ਨਜ਼ਾਰਾ ਸੀ। ਅਤੇ ਸਾਰਿਆਂ ਨੇ ਪਾਏ ਚਾਲੇ ਘਰਾਂ ਨੂੰ ਅਤੇ ਆਪਾਂ ਬਣਾਈਆਂ ਇੰਸਟਾ 'ਤੇ ਪਾਉਣ ਵਾਸਤੇ ਦੋ ਚਾਰ ਰੀਲਾਂ। ਬਹੁਤ ਵਧੀਆ ਫੁੱਲ ਲੱਗੇ ਹੋਏ ਸੀ, ਬਾਕੀ ਤੁਸੀਂ ਦੇਖੋ।
ਅਤੇ ਲਓ ਜੀ, ਉਹ ਤੋਂ ਬਾਅਦ ਨਾਲ ਦੇ ਮੁੰਡਿਆਂ ਨੇ ਚੱਕੀ ਗੱਡੀ, ਕਹਿੰਦੇ ਚਲੋ ਪਟਿਆਲਾ ਘੁੰਮ ਆਈਏ, ਦੇ ਲਈਏ ਗੇੜਾ। ਮੈਂ ਕਿਹਾ ਚਲੋ ਚੱਲਦੇ ਹਾਂ, ਨਾਲੇ ਤੁਹਾਨੂੰ ਦਿਖਾਉਂਦੇ ਹਾਂ ਪਟਿਆਲੇ ਦੇ ਰੰਗ। ਲਓ ਜੀ, ਨਾਲ ਦੇ ਕਹਿੰਦੇ ਮੋਲ 'ਚ ਵੀ ਦੇ ਲਈਏ ਗੇੜਾ। ਆਪਾਂ ਵੀ ਚਾਲੇ ਪਾਤੇ ਮੋਲ ਦੇ ਅੰਦਰ, ਦੇਖੇ ਉੱਥੋਂ ਦੇ ਰੰਗ ਢੰਗ, ਤੁਸੀਂ ਵੀ ਦੇਖੋ। ਦੇਖੋ ਜੀ, ਬਿਜਲੀ ਵਾਲਿਆਂ ਦੀ ਨਿਗਾਹ ਫਿਰ ਕਿੰਨੀ ਤੇਜ਼ ਹੁੰਦੀ ਹੈ। ਭਾਲ ਲਿਆ ਨਾ ਆਪਦੇ ਜ਼ਿਲ੍ਹੇ ਦਾ ਟਰਾਂਸਫਾਰਮ ਪਟਿਆਲੇ ਲੱਗਿਆ ਹੋਇਆ। ਨਿਗਾਹ ਇਹਨਾਂ ਦੀ ਸੜਕਾਂ 'ਤੇ ਘੱਟ ਅਤੇ ਤਾਰਾਂ ਵੱਲ ਜ਼ਿਆਦਾ ਰਹਿੰਦੀ ਹੈ ਕਹਿੰਦੇ। ਲਓ ਜੀ, ਹੁਣ ਗੱਡੀ ਦਾ ਮੂੰਹ ਕਰਦੇ ਹਾਂ ਆਪਦੇ ਪਿੰਡ ਵੱਲ ਨੂੰ, ਫੁਹਾਰਾ ਚੌਂਕ ਕਰਦੇ ਹੋਏ ਕ੍ਰੋਸ, ਅਤੇ ਚੱਲਦੇ ਹਾਂ ਆਪਣੇ ਘਰ ਨੂੰ। ਬੱਦਲਵਾਈ ਦੇਖੋ ਕਿੰਨੀ ਸੋਹਣੀ ਲੱਗਦੀ ਹੈ।
ਜੋ ਉਹ ਘਰ ਨੂੰ। ਲਓ ਜੀ ਮਿੱਤਰੋ, ਚੱਲੇ ਆ ਹੁਣ ਆਪਾਂ ਆਪਣੇ ਘਰ ਨੂੰ। ਤੇ ਧਰਨਾ ਤਾਂ ਧਰਨਾ ਤਾਂ ਨਹੀਂ ਸੀ, ਕੀ ਸੀ ਅੱਜ? ਮੀਟਿੰਗ ਸੀ ਅੱਜ। ਮੀਟਿੰਗ ਵਧੀਆ ਰਹੀ ਤੇ।
ਲਓ ਜੀ ਮਿੱਤਰੋ, ਸ਼ਾਮ ਵਾਲੀ ਚਾਹ ਤੋਂ ਆਪਾਂ ਆਪਣੇ ਬਲੌਗ ਦਾ ਕਰਦੇ ਹਾਂ ਇੱਥੇ ਖਤਮ। ਅਤੇ ਪ੍ਰਧਾਨ ਜੀ ਨਾਲ ਬਹਿ ਕੇ ਇੱਥੇ ਪੀਤੀ ਚਾਹ ਅਤੇ ਅੱਗੇ ਦੀ ਰਣਨੀਤੀ ਬਾਰੇ ਕੀਤਾ ਵਿਚਾਰ ਚਰਚਾ। ਅਤੇ ਘਰੇ ਜਾਂਦਿਆਂ ਨੂੰ ਹੋ ਗਿਆ ਹਨੇਰਾ, ਸਾਨੂੰ ਲਾਈਟਾਂ ਪੈਣ ਲੱਗ ਗਈਆਂ ਸੀ ਮੂਹਰੋਂ, ਬਹੁਤ ਲੇਟ ਹੋ ਗਏ ਸੀਗੇ। ਅਤੇ ਇਹ ਸੀ ਅੱਜ ਦਾ ਆਪਣਾ ਬਲੌਗ। ਜੇ ਤੁਹਾਨੂੰ ਵਧੀਆ ਲੱਗਿਆ ਤਾਂ ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਅਤੇ ਲਾਈਕ, ਕਮੈਂਟ ਅਤੇ ਸ਼ੇਅਰ ਕਰਿਓ। ਧੰਨਵਾਦ ਜੀ।